ਰੱਬ ਹੀ ਬਚਾਵੇ ਉਹ ਬਾਬੇ ਤੋਂ ਤਾਂ।
ਕਿਉਂ?
ਬਸ।
ਰਾਤ ਨੂੰ ਚਿਮਟਾ ਫੇਰਦਾ ਜੀ ਬਾਬਾ।
ਵੀ ਉਹਨੂੰ ਜੇ ਕਹਿੰਦੇ ਨੇ ਵੀ ਜਾ ਮੈਂਸ ਥੱਲੇ ਜਾ, ਉਹ ਝੋਟੇ ਥੱਲੇ ਜਾਂਦਾ ਜੀ।
Doctor ਸਾਹਿਬ ਨੇ ਚੀਰਾ ਲਾਉਣਾ ਸੀ ਆਪਰੇਸ਼ਨ ਵੇਲੇ।
ਹਾਂ।
ਉਹ ਕਟਰ ਮਿਲਿਆ ਨਹੀਂ ਜੀ।
ਹਾਂ।
ਉਹ ਫਿਰ ਆਰੀ ਨਾਲੇ ਲਾਤਾ ਜੀ।
ਬਸ ਫਿਰ 2 ਦਿਨਾਂ ਬਾਅਦ ਇਲਾਜ ਸਟਾਰਟ ਜੀ।
ਧੰਨ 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 ਬਾਬਾ Doctor ਸਾਹਿਬ ਜੀ। ਉਹ ਤਾਂ ਇੰਨਾ ਭੈੜਾ, ਮਤਲਬ ਰੱਬ ਹੀ ਬਚਾਵੇ ਉਹ ਬਾਬੇ ਤੋਂ ਤਾਂ।
ਕਿਉਂ?
ਬਸ।
ਰਾਤ ਨੂੰ ਚਿਮਟਾ ਫੇਰਦਾ ਜੀ ਬਾਬਾ।
ਬਾਹਲਾ ਚਿਮਟਾ ਫੇਰਦਾ ਜੀ।
ਤੱਤਾ ਕਰਕੇ। ਹਾਂ, ਤੱਤਾ ਕਰਕੇ।
ਬਾਕੀ ਜੀ ਉਹ ਬਾਬਾ ਐਂ ਆ, ਜੇ 9 ਵਜੇ ਆ ਜਾਊਗਾ ਜੀ, ਐਂ ਤਾਂ ਨਹੀਂ ਹੈਗਾ ਜੀ ਕਿ ਹਾਂ ਕਿ 10 ਕੁ ਮਿੰਟਾਂ 'ਚ ਵਗ ਜੂ। ਨਾ ਨਾ ਜੀ।
ਬਾਕੀ ਜੀ ਐ ਵੀ ਆ।
4 ਵਜੇ ਤੱਕ ਰਹਿੰਦਾ ਜੀ ਉਹ ਬਾਬਾ।
ਐਂ ਵੀ ਕਈ ਵਾਰ ਬਾਬਾ ਜੀ ਚਿਮਟਾ ਲੰਘਾ ਵੀ ਦਿੰਦੇ ਨੇ ਹਲਕ ਵਿੱਚ ਦੀ।
4 ਵੱਜ ਜਾਂਦੇ ਨੇ ਜੀ ਪੱਕੇ।
ਇੱਕ ਹੋਰ ਚੀਜ਼ ਆ ਜੀ।
ਹਾਂ।
ਜਿਨ੍ਹਾਂ 'ਚ ਭੂਤਾਂ ਪ੍ਰੇਤਾਂ ਬਾਬਿਆਂ ਦੇ, ਚੜੇਲਾਂ ਚੜੂਲਾਂ ਜੋ ਵੀ ਆਉਂਦੀਆਂ ਨੇ ਜੀ, ਉਹ ਸਾਰੀਆਂ ਉਸ ਟਾਈਮ ਉਹੀ ਬਾਬਾ ਕੱਢਦਾ ਜੀ।
ਹਾਂ,
ਮੈਂ ਕਿਹਾ ਪੁੱਛੋ ਨਾ ਜੀ। ਅੱਛਾ, ਕਹਿੰਦੇ ਕੁਝ ਵੀ ਨਹੀਂ।
ਹਾਂ।
ਬਸ ਗੱਲਾਂ ਹੀ ਐਸੀਆਂ ਕਰਦੇ ਨੇ ਜੀ, ਬੰਦਾ
ਖੜਾ ਖਲੋਤਾ ਪਾਣੀ ਪਾਣੀ ਹੋ ਜਾਂਦਾ ਜੀ। ਤਰਾਹ ਤਰਾਹ ਹੀ ਹੋ ਜਾਂਦਾ। ਤਰਾਹ ਜੀ, ਹੌਲ ਪੈਂਦੇ ਨੇ ਜੀ ਕਾਲਜੇ।
ਕਹਿੰਦੇ ਕੋਈ ਤੁਸੀਂ ਵੀ ਜਿਵੇਂ ਹੁਣ ਉਰੇ ਆਏ ਹੋ ਹਨਾ ਇਲਾਜ ਕਰਾਉਣ, ਤੁਸੀਂ ਪਹਿਲਾਂ ਕੋਈ ਪੁਰਾਣੇ ਮਰੀਜ਼ਾਂ ਤੋਂ ਸੁਣਿਆ ਹੋਣਾ ਤਾਂ ਹੀ ਉਰੇ ਪਹੁੰਚੇ।
ਹਾਂਜੀ।
ਕਿਹੜੇ ਕਿਹੜੇ ਤੁਹਾਨੂੰ ਪੁਰਾਣੇ ਮਰੀਜ਼ ਮਿਲੇ ਜਿਹੜੇ ਠੀਕ ਹੋਏ?
ਵੈਸੇ ਤਾਂ ਜੀ ਮਤਲਬ ਹੁਣ ਤੱਕ ਦਾ ਪੁਰਾਣਾ ਇਹਨਾਂ 'ਚ ਤਾਂ ਸਾਰਿਆਂ 'ਚੋਂ ਮੈਂ ਹੀ ਆ ਜੀ।
ਜਿਹੜੇ ਦਵਾਈ ਲੈ ਕੇ ਗਏ? ਹਾਂ, ਨਾ ਹੋਰ ਵੀ ਹੋਣਗੇ ਸ਼ਾਇਦ।
ਮੇਰਾ ਇਲਾਜ ਚੱਲ ਰਿਹਾ।
ਇਹ ਇਲਾਜ ਐਂ ਨਹੀਂ ਜੀ ਕਿ ਇੱਕ ਰਾਤ 'ਚ ਹੀ ਖਤਮ ਹੋ ਜੂ ਜਾਂ ਫਿਰ ਇੱਕ ਸਾਲ 'ਚ।
ਮੇਰਾ ਇਲਾਜ ਚੱਲ ਰਿਹਾ।
ਹਾਂ।
ਅੱਛਾ, ਮਰੀਜ਼
ਚੱਲਦਾ ਹੀ ਰਹਿੰਦਾ ਜੀ।
ਦਿੱਕਤ ਪਤਾ ਕੀ ਹੈ?
ਪਤਾ ਹੀ ਨਹੀਂ ਜੀ ਕਿੰਨੇ ਸਾਲ ਚੱਲ ਜੇ।
Doctor ਸਾਹਿਬ ਦੀ ਦਵਾਈ ਜਿਹੜੀ ਹੈਗੀ ਹੈ ਜੀ, ਬਹੁਤ ਕੀਮਤੀ ਦਵਾਈ ਹੈ ਜੀ।
ਹਾਂ, ਹਾਂ।
ਉਹ ਮਤਲਬ ਹਿਮਾਲਿਆ ਤੋਂ ਵੀ ਖਤਰਨਾਕ ਦਵਾਈ ਹੈ ਜੀ ਉਹਨਾਂ ਦੀ। ਹਿਮਾਲਿਆ ਤਾਂ ਫਿਰ ਵੀ ਬਹੁਤ ਛੋਟੀ ਚੀਜ਼ ਆ ਗਈ।
ਹਾਂ।
ਉਹਨਾਂ ਦੀ ਦਵਾਈ ਤਾਂ ਬੜੀ ਖਤਰਨਾਕ ਆ। ਉਹ ਦਵਾਈ ਨਾ ਜੀ ਹਰ ਸਾਲ ਬੰਦੇ ਨੂੰ ਲੈਣੀ ਪੈਂਦੀ ਹੈ ਜੀ। ਜੇ ਨਾ ਲਵੇ ਬੰਦਾ ਜੀ, ਤਾਂ ਫਿਰ ਉਹਦੇ
ਹਾਂ,
ਉਹ ਅੰਦਰੋਂ ਹੀ ਅੰਦਰੋਂ ਹੀ ਪਤਾ ਨਹੀਂ ਐਂ
ਮਰਦਾ ਰਹਿੰਦਾ।
ਮਰਨ ਦੇ ਚਾਂਸ ਜ਼ਿਆਦਾ ਹੋ ਜਾਂਦੇ।
ਝੁਰਦਾ ਰਹਿੰਦਾ ਅੰਦਰ ਹੀ ਅੰਦਰ।
ਝੁਰਦਾ ਹੀ
ਇੱਕ ਜੀ ਐ ਵੀ ਆ, Doctor ਸਾਹਿਬ ਦੀ ਦਵਾਈ ਜੀ ਹਰ ਇੱਕ ਦੇ ਕਰਮਾਂ 'ਚ ਨਹੀਂ ਹੈਗੀ। ਦਵਾਈ ਲੈਣ ਵਾਸਤੇ ਹੀ ਆਡੀਸ਼ਨ ਦੇਣੀ ਪੈਂਦੀ ਆ। ਜੇ ਢਿੱਡ ਦੁਖਦਾ ਤਾਂ ਦਿਖਾਉਣਾ ਪਊ ਜੀ, ਮੇਰਾ ਢਿੱਡ ਐ ਦੁਖਦਾ, ਜੇ ਕੁਝ ਹੋਰ ਦੁਖਦਾ ਦਿਖਾਉਣਾ ਪਊ ਜੀ, ਐ ਦੁਖਦਾ।
ਅੱਛਾ ਜੀ, ਇੱਕ ਹੋਰ
ਜੇ ਕੋਈ ਕੀੜਾ ਹੈਗਾ ਉਹ ਵੀ ਦਿਖਾਉਣਾ ਪਊ ਮੇਰੇ ਕੀੜਾ।
ਅੱਛਾ, ਬਾਬਾ Doctor ਜੀ ਦਾ ਇੱਕ ਮਰੀਜ਼ ਆ ਜੀ।
ਹਾਂ।
ਉਹਨੂੰ ਜੀ Doctor ਸਾਹਿਬ ਨੇ ਨਾ ਬਹੁਤ ਕੋਸ਼ਿਸ਼ ਕਰੀ ਵੀ ਇਹਨੂੰ ਮੈਂ ਸਹੀ ਲਾਈਨ ਤੇ ਲੈ ਕੇ ਆਵਾਂ, ਠੀਕ ਕਰਾਂ, ਹਨਾ ਜੀ। ਹੁਣ ਮੈਨੂੰ ਐਂ ਜੇ ਲੱਗਣ ਲੱਗਾ ਵੀ Doctor ਸਾਹਿਬ ਵੀ ਥੋੜੇ ਜਿਹੇ ਹੱਥ ਖੜੇ ਕਰਨ ਲੱਗ ਗਏ ਉਹ ਮਰੀਜ਼ ਵੱਲੋਂ।
ਹਾਂ, ਉਹ ਮਤਲਬ ਕਹਿ ਕਹਿ ਕੇ ਥੱਕ ਗਏ Doctor ਸਾਹਿਬ, ਮਤਲਬ ਬਹੁਤ ਡੋਜ਼ਾਂ ਦਿੱਤੀਆਂ ਜੀ ਹਨਾ Doctor ਸਾਹਿਬ ਨੇ।
ਹਾਂ।
ਸੰਜੇ ਨੂੰ ਜੀ, ਉਰਫ ਬੁੱਗ ਜੀ। ਹਨਾ, ਉਹਦਾ ਨਾਮ Doctor ਸਾਹਿਬ ਨੇ ਰੱਖਿਆ ਜੀ ਬੁੱਗ।
ਅੱਛਾ।
ਹਾਂ, ਉਹ ਬੁੱਗ ਤਾਂ ਕਰਕੇ ਰੱਖਿਆ ਗਿਆ ਵੀ ਉਹਨੂੰ ਜੇ ਕਹਿੰਦੇ ਨੇ ਵੀ ਜਾ ਮੈਂਸ ਥੱਲੇ ਜਾ, ਉਹ ਝੋਟੇ ਥੱਲੇ ਜਾਂਦਾ ਜੀ।
ਅੱਛਾ।
ਇਹੋ ਜਿਹਾ ਕੰਮ ਆ ਜੀ ਉਹਦਾ। ਹੁਣ ਵੀ ਇਹੀ ਕੰਮ ਹੋਇਆ ਹੋਇਆ ਜੀ। ਹੁਣ ਵੀ ਉਹਨੂੰ Doctor ਸਾਹਿਬ ਨੇ ਮੈਂਸ ਥੱਲੇ ਭੇਜਿਆ ਹੋਇਆ, ਪਰ ਗਿਆ ਹੋਇਆ ਝੋਟੇ ਥੱਲੇ ਜੀ, ਪਤਾ ਨਹੀਂ ਕਦੋਂ ਮੁੜੂਗਾ।
ਹਾਂ, ਪਰ ਉਹ ਕਹਿੰਦੇ ਵੀ ਉਹਨੇ, ਉਹ ਬੰਦੇ ਨੇ, ਮਰੀਜ਼ ਨੇ, ਹੋਰ ਮਰੀਜ਼ਾਂ ਨੂੰ ਬਹੁਤ ਰੋਟੀਆਂ ਖਵਾਈਆਂ ਨੇ।
ਹਾਂ ਜੀ,
ਹਾਂ ਜੀ, ਉਹ ਬਹੁਤ ਖਵਾਈਆਂ।
ਬਹੁਤ ਸਾਲਾਂ ਤੋਂ।
ਹਾਂ ਜੀ।
Doctor ਨੂੰ ਵੀ ਰੋਟੀਆਂ ਖਵਾਈਆਂ ਨੇ ਬਹੁਤ।
ਹਾਂ ਜੀ।
4 ਸਾਲ ਤਾਂ ਮੈਨੂੰ
ਬਚਿਆ ਹੋਇਆ ਤਾਂ ਹੀ ਹੈ ਜੀ, ਬਚਿਆ ਹੋਇਆ ਤਾਂ ਹੀ ਹੈ।
ਹਾਂ।
4 ਸਾਲ ਤਾਂ ਮੈਨੂੰ ਖਾਂਦੇ ਨੂੰ ਹੋ ਗਏ ਜੀ।
ਅੱਛਾ।
ਹੋਰ ਜੀ।
ਹਾਂ।
ਅੱਛਾ ਜੀ, ਇੱਕ ਹੋਰ ਚੀਜ਼ ਆ ਜੀ।
ਪਰ ਇਹ ਡੋਜ਼ ਕੱਲ੍ਹ ਤੋਂ ਸਟਾਰਟ ਹੋਊ ਜੀ ਮੇਰੀ।
ਹਸਪਤਾਲ ਦੇ ਜਿਹੜੇ ਕੰਪਾਊਂਡਰ ਨੇ ਜੀ,
ਹਾਂ,
ਉਹ ਬਾਹਲੇ ਖਤਰਨਾਕ ਨੇ ਜੀ।
ਹਾਂ।
ਮਤਲਬ Doctor ਸਾਹਿਬ ਆਉਂਦੇ ਨੇ, Doctor ਸਾਹਿਬ ਜਾਂਦੇ ਨੇ, ਇਲਾਜ ਕਰਕੇ ਵਗ ਜਾਂਦੇ ਨੇ, ਮਰੀਜ਼ਾਂ ਨੂੰ ਸੁਧਾਰ ਕੇ ਵਗ ਜਾਂਦੇ ਨੇ।
ਹਾਂ, ਹਾਂ।
ਉਹ ਕੰਜਰ ਦੇ ਇੱਕ ਵਾਰ ਵੀ ਆ ਕੇ Doctor ਸਾਹਿਬ ਲਵੇ ਵੀ ਬੈਠਦੇ ਜੀ, ਨਾ ਪੁੱਛਦੇ ਨੇ, ਵੀ ਕਦੋਂ ਆਉਂਦੇ ਨੇ, ਕਦੇ ਜਾਂਦੇ ਨੇ।
ਹਾਂ, ਹਾਂ।
ਨਾ ਪਤਾ ਨਹੀਂ ਕੀ ਚੱਕਰ, ਪਤਾ ਨਹੀਂ Doctor ਸਾਹਿਬ ਤੋਂ ਉਹ ਵੀ ਡਰਦੇ ਨੇ ਜੀ।
ਹਾਂ।
ਇਹ ਅੱਜ ਤੱਕ ਪਤਾ ਨਹੀਂ ਲੱਗਿਆ। ਇਹ Doctor ਸਾਹਿਬ ਦੱਸਣਗੇ ਜ਼ਰੂਰ, ਉਹਨਾਂ ਨੂੰ ਪੁੱਛਾਂਗੇ ਕਦੇ ਜੀ।
ਹਾਂ, ਹਾਂ।
ਇੱਕ ਦਿਨ ਤੁਹਾਨੂੰ ਮਿਲਾਵਾਂਗੇ।
ਨਾ ਮਿਲਾਇਓ, ਮੈਨੂੰ ਵੀ ਮਿਲਾਇਓ ਯਾਰ।
ਪਾਰਟ 'ਚ ਦਿਖਾਵਾਂਗੇ Doctor ਸਾਹਿਬ।
ਅਗਲੇ ਪਾਰਟ ਦੇ ਵਿੱਚ ਹੋ ਸਕਿਆ ਤਾਂ Doctor ਸਾਹਿਬ ਨੂੰ ਮਿਲਵਾਵਾਂਗੇ ਤੇ ਤੁਹਾਨੂੰ ਪੁੱਛਾਵਾਂਗੇ ਵੀ ਕੀ ਗੱਲਾਂ ਤੀਆਂ ਕੀ।
Doctor ਸਾਹਿਬ ਦਾ ਕੰਮ ਵੀ ਦਿਖਾਇਓ ਮੈਨੂੰ ਹਨਾ, ਵੀ ਕੀ ਕਰਦੇ ਨੇ ਕੀ।
ਪਹਿਲਾਂ ਦਿਖਾਵਾਂਗੇ, ਦੇਖੋ ਕੰਮ ਤਾਂ ਪਹਿਲਾਂ ਜ਼ਰੂਰੀ ਆ।
ਨਹੀਂ ਜੀ, ਡੋਜ਼ ਮਿਲਦੀ ਵੀ ਦਿਖਾ ਦਾਂਗੇ।
ਅੱਛਾ, ਐਂ ਤਾਂ ਕੁਛ ਕਹਿੰਦਾ ਨਹੀਂ ਐਵੇਂ?
ਨਾ, ਨਾ ਜੀ।
ਆਪਰੇਸ਼ਨ ਦਿਖਾ ਦਾਂਗੇ ਜੀ।
ਅੱਛਾ, ਅੱਛਾ।
ਨਹੀਂ ਜੀ, ਕਈ ਵਾਰੀ ਜਦੋਂ ਮਤਲਬ ਕਿ ਆਪਾਂ ਖੜ੍ਹੇ ਹੁੰਦੇ ਆਂ, ਕਈ ਵਾਰ ਡੋਜ਼ ਘੁੰਮ ਕੇ ਵੀ ਆ ਜਾਂਦੀ ਹੁੰਦੀ ਹੈ ਜੀ।
ਹਾਂ,
ਉਹ ਬਹੁਤ
ਇੰਜੈਕਸ਼ਨ ਦੂਰੋਂ ਡੇਗ ਦਿੰਦੇ ਨੇ ਜੀ। ਉਹ ਸਿੱਧਾ ਜਾ ਕੇ ਉਹ ਆਪਦੇ ਟਿਕਾਣੇ ਤੇ ਗੱਡਿਆ ਜਾਂਦਾ ਜੀ ਜਾ ਕੇ।
ਗੱਡਿਆ ਜਾਂਦਾ ਜੀ। ਉਹ ਸਿਰਿੰਜ ਵੀ ਗੱਡਿਆ ਵੀ ਜਾਂਦਾ ਜੀ ਤੇ ਐ ਮਤਲਬ ਜਿਵੇਂ ਜਾਦੂ ਨਹੀਂ ਹੁੰਦਾ ਜੀ, ਐ ਪ੍ਰੈਸ਼ਰ ਹੀ ਬਣ ਜਾਂਦਾ ਜੀ, ਉਹ ਐ ਲੱਗੇ ਜਾਂਦਾ।
ਉਹ ਲਿਕੁਇਡ ਅੰਦਰ ਉਹ ਦਵਾਈ ਆਪਦੇ ਆਪ ਚਲੀ ਜਾਂਦੀ ਹੈ ਜੀ।
ਅੱਛਾ।
ਬੰਦਾ ਜੀ ਬਹੁਤ ਔਖਾ ਭੱਜਦਾ ਤਾਂ ਹੈ, ਹਾਂ, ਪਰ ਜੀ ਇੰਜੈਕਸ਼ਨ ਲੱਗ ਜਾਂਦਾ ਹੈ।
ਕਹਿੰਦੇ ਕੈਂਚੀ ਥਾਂ ਆਰੀ, ਇੱਕ ਵਾਰੀ ਆਰੀ, ਕਹਿੰਦੇ ਆਰੀ ਨਾਲ ਡੋਜ਼ ਦੇ ਦਿੱਤੀ ਸੀ।
ਹਾਂ ਜੀ।
Doctor ਨੇ।
ਆਰੀ ਨਾਲ ਦਿੱਤੀ ਸੀ।
ਬੰਦਾ
ਕਿਹਨੂੰ ਦਿੱਤੀ ਸੀ ਉਹ?
ਉਹ ਚੀਰਾ ਲਾਉਣਾ ਸੀ ਜੀ।
ਓਮਾ।
ਓਮੇ ਨੂੰ ਦਿੱਤੀ।
ਨਾ, ਨਾ ਜੀ, ਨਾ, ਨਾ।
ਆ ਓਮਾ ਨਹੀਂ, ਹੋਰ ਤੀ ਕਹਿੰਦੇ ਉਧਰ ਹਮਚੜੀ ਦਾ ਓਮਾ ਤੀ ਇੱਕ, ਮਨਪ੍ਰੀਤ ਸਾਗੂ।
ਹਾਂ ਜੀ।
ਮਨਪ੍ਰੀਤ ਸੱਗੂ ਨੂੰ।
ਉਹ ਐ ਸੀ ਜੀ, Doctor ਸਾਹਿਬ ਨੇ ਚੀਰਾ ਲਾਉਣਾ ਸੀ ਆਪਰੇਸ਼ਨ ਵੇਲੇ।
ਹਾਂ।
ਉਹ ਕਟਰ ਮਿਲਿਆ ਨਹੀਂ ਜੀ।
ਹਾਂ।
ਉਹ ਫਿਰ ਆਰੀ ਨਾਲੇ ਲਾਤਾ ਜੀ।
ਉਹ ਨਹੀਂ, ਨਹੀਂ, ਐਂ ਕਰਕੇ ਨਹੀਂ ਲਾਇਆ ਜੀ ਨਾਲੇ ਚੀਰਾ।
ਹਾਂ।
ਚੀਰਾ ਵੀ ਐਂ ਹੀ ਲੱਗਿਆ ਜੀ।
ਅੱਛਾ।
ਦੂਰੋਂ ਹੀ ਛੱਡਤੀ ਜੀ।
ਹਾਂ।
ਹਾਂਜੀ।
Doctor ਸਾਹਿਬ ਦਾ ਐਕਸਪੀਰੀਅੰਸ ਹੀ ਬਾਹਲਾ ਜੀ, ਚੀਰਾ ਸਹੀ ਥਾਂ ਤੇ ਲੱਗਿਆ।
ਦੂਰ ਖੜ੍ਹੇ ਮਰੀਜ਼ ਦੇ ਵੀ ਟੀਕਾ ਲਾ ਦਿੰਦੇ ਨੇ।
ਹਾਂ ਜੀ।
ਐਂ ਕੇਰਾਂ ਬਾਗਵਾਂ ਟੀਕਾ ਜੀ ਪਿਛਲੇ ਸਾਲ ਹਰਨੂਰ ਦੇ ਵੀ ਲੱਗਿਆ ਸੀ।
ਅੱਛਾ।
ਉਹਦੇ ਅੱਖ ਇੱਥੇ ਜਾ ਕੇ ਗੜੀਚ ਗਿਆ ਸੀ ਮੇਰੇ।
ਨਹੀਂ, ਨਹੀਂ, ਗੜੀਚਿਆ ਨਹੀਂ ਸੀ।
ਹਾਂ, ਕੋਲ ਦੀ ਕੋਲ ਦੀ ਲੰਘ ਗਿਆ ਸੀ।
ਕੋਲ ਦੀ ਲੰਘ ਗਿਆ ਸੀ ਜੀ ਬਸ।
ਬਾਹਲਾ ਖਤਰਨਾਕ ਇਲਾਜ ਹੈ ਜੀ।
ਹਾਂ।
ਪਰ ਜੀ ਉਹਨੂੰ 2-3 ਦਿਨਾਂ ਬਾਅਦ ਫਿਰ ਉਹਦੇ ਜੀ ਇਲਾਜ
ਦੇਖੋ ਜੀ, ਕਹਿੰਦੇ ਬਜ਼ੁਰਗ ਕਹਿੰਦੇ ਹੁੰਦੇ ਨੇ ਵੀ ਜਿੰਨੀ ਦਵਾਈ ਕੌੜੀ ਹੋਊਗੀ, ਓਨੀ ਅਸਰ ਵਧੀਆ ਕਰੂਗੀ।
ਹਾਂ ਜੀ,
ਹਾਂਜੀ।
ਮਤਲਬ ਵੀ ਉਹ ਉਹਨਾਂ ਨੇ ਬਜ਼ੁਰਗਾਂ ਦੀ ਗੱਲ Follow ਕਰੀ ਹੋਈ ਹੈ ਜੀ।
ਹਾਂ।
ਤੇ ਬਸ ਜੀ, ਉਹ ਮਰੀਜ਼ਾਂ ਨੂੰ ਅੱਜ ਕੱਲ੍ਹ ਦਿਆਂ ਨੂੰ ਬਸ ਕੌੜੀ ਚੀਜ਼ ਨਾਲ ਹੀ Follow ਮਤਲਬ ਕਰਵਾਉਂਦੇ ਨੇ ਵੀ ਆਹ Follow ਕਰੋ।
ਮਿੱਠਾ ਤਾਂ ਚੱਲਦਾ ਹੀ ਨਹੀਂ ਜੀ।
ਚੱਲਦਾ ਨਹੀਂ ਮਿੱਠਾ।
ਹੈਂ?
ਮਿੱਠਾ ਤਾਂ ਚੱਲਦਾ ਹੀ ਨਹੀਂ ਜੀ।
ਮਰੀਜ਼ਾਂ 'ਚ?
ਹਾਂਜੀ।
ਮਿੱਠਾ ਤਾਂ ਜੀ ਚੱਲਦਾ ਬਸ ਪਹਿਲੇ 4-5 ਕੁ ਦਿਨ ਲਾ ਲਓ।
ਜਦੋਂ ਮਰੀਜ਼ ਦੀ ਉਹ ਫਾਈਲ ਚੈੱਕ ਕਰ ਰਹੇ ਹੁੰਦੇ ਨੇ ਜੀ।
ਨਵਾਂ ਨਵਾਂ ਹੁੰਦਾ ਮਰੀਜ਼।
ਮਿੱਠੇ ਤਾਂ ਉਦੋਂ ਹੁੰਦੇ ਨੇ ਜੀ।
ਉਦੋਂ ਤਾਂ ਜੀ ਬਾਹਲਾ ਮਿੱਠਾ।
ਉਦੋਂ ਬਾਹਲਾ ਮਿੱਠਾ ਖਵਾਉਂਦੇ ਨੇ। ਜੇ ਸ਼ੂਗਰ ਦਾ ਮਰੀਜ਼ ਵੀ ਹੈ ਜੀ, ਤਾਂ ਉਹਨੂੰ ਕਹਿੰਦੇ ਨੇ ਵੀ ਕੋਈ ਚੱਕਰ ਨਹੀਂ, ਤੂੰ ਖਾ ਲੈ।
ਹਾਂ, ਹਾਂ।
ਇਲਾਜ ਤਾਂ ਤੇਰਾ ਮੈਂ ਕਰ ਹੀ ਦੇਣਾ।
ਬਾਕੀ ਇਹ ਹੈ ਜੀ Doctor ਸਾਹਿਬ, ਮਿੱਠੇ ਉਦੋਂ ਹੁੰਦੇ ਨੇ ਜਦੋਂ ਇਹਨਾਂ ਵਰਗੇ ਮਿੱਠੇ ਦਾ ਮਿੱਠਾ ਬਾਹਰ ਕੱਢਣਾ ਹੋਵੇ ਜੀ।
ਹਾਂ ਜੀ, ਇੱਕ ਚੀਜ਼ ਹੋਰ ਵੀ ਹੈ। ਕਈ ਵਾਰ ਕੀ ਹੁੰਦਾ, ਮਰੀਜ਼ ਮਿੱਠਾ ਜ਼ਿਆਦਾ ਖਾ ਜਾਂਦਾ, ਖਾ ਜਾਂਦਾ, ਖਾ ਜਾਂਦਾ। ਉਹ ਜੀ ਮਿੱਠਾ ਬਣ ਜਾਂਦਾ ਜੀ।
ਹਾਂ ਜੀ।
ਫਿਰ Doctor ਸਾਹਿਬ ਕਹਿੰਦੇ ਨੇ ਵੀ ਇਹ ਤਾਂ ਗਲਤ ਕੰਮ ਹੋ ਗਿਆ।
ਪੈਣ ਲੱਗ ਜਾਂਦੀ ਉਹਦੀ।
ਫਿਰ ਉਹਨਾਂ ਨੂੰ ਜੀ ਰਾਤ ਵਾਸਤੇ ਰੱਖਿਆ ਜਾਂਦਾ ਜੀ ਮਰੀਜ਼ ਨੂੰ।
ਅੱਛਾ।
ਜਦੋਂ ਬਾਹਲਾ ਮਿੱਠਾ ਵੱਧ ਜੇ ਜੀ,
ਹਾਂ,
ਫਿਰ ਰਾਤ ਰੱਖਦੇ ਨੇ ਜੀ।
ਫਿਰ ਰਾਤ ਨੂੰ ਇਲਾਜ ਚੱਲਦਾ ਜੀ ਪੂਰਾ।
ਰਾਤ ਨੂੰ ਇਲਾਜ ਚੱਲਦਾ ਹੈ?
ਰਾਤ ਜੀ ਪੂਰਾ ਵਧੀਆ।
ਰਾਤ ਦੇ ਇਲਾਜ 'ਚ ਤੇ ਦਿਨ ਦੇ ਇਲਾਜ 'ਚ ਮਤਲਬ ਫਰਕ ਹੈ?
ਬਹੁਤ ਜ਼ਿਆਦਾ।
ਜ਼ਮੀਨ ਆਸਮਾਨ ਦਾ ਫਰਕ ਹੈ ਜੀ।
ਕਾਰਨ?
ਕਾਰਨ ਇਹ ਹੈ ਜੀ।
ਕਿਵੇਂ ਮਤਲਬ?
ਵੀ ਜਿਹੜਾ ਰਾਤ ਦਾ ਜੀ, ਉਹਦੇ ਵਿੱਚ ਸੰਪੂਰਨ ਤੌਰ ਤੇ ਬਾਬਾ ਉਰਫ Doctor ਦੋਨੋਂ ਕੰਮ ਕਰ ਰਹੇ ਹੁੰਦੇ ਨੇ ਜੀ।
ਅੱਛਾ।
ਦਿਨੇ ਇਕੱਲਾ Doctor ਕੰਮ ਕਰਦਾ ਜੀ।
ਇੱਕ ਜਿਸਮ ਦੋ ਜਾਨਾਂ ਹੁੰਦੀਆਂ ਨੇ।
ਦੋ ਜਾਨਾਂ ਹੁੰਦੀਆਂ।
ਓ ਮਾਈ ਗੌਡ।
ਪਰਸਨੈਲਿਟੀ ਕਹਿ ਦਿੰਦੇ ਆਪਾਂ।
ਅੱਛਾ।
ਹਾਂ ਜੀ।
ਹਾਂ ਜੀ।
ਇਹ ਤਾਂ ਯਾਰ ਫਿਰ ਤਾਂ ਮਿਲਣਾ ਪਊਗਾ।
ਮੈਂ ਕਹਿੰਦਾ
ਜੀ, ਮੈਂ ਕਹਿਣਾ ਮਿਲ ਕੇ ਤੁਸੀਂ ਫੈਨ ਹੋ ਜਾਓਗੇ ਜੀ।
ਸਪੈਸ਼ਲ ਕੋਈ ਲੈਬ ਲੂਬ ਹੁੰਦੀ ਹੈ ਜਾਂ ਬਾਹਰ ਪਾਰਕ ਪੂਰਕ 'ਚ ਹੀ ਦੇਖਦੇ ਨੇ?
ਉਹ ਜੀ ਜਿੱਥੇ ਦਿਲ ਕਰਦਾ ਹੈ।
ਹਾਂਜੀ, ਉਹ ਮੂਡ
ਮਰਜ਼ੀ ਦੇ ਮਾਲਕ ਨੇ
ਮਰਜ਼ੀ ਦੇ ਨੇ ਜੀ।
ਅੱਛਾ।
ਜੇ ਉਹਨਾਂ ਨੇ ਐ ਕਹਿਤਾ ਵੀ ਪਾਰਕ ਚੱਲਣਾ ਹੈ, ਚਾਹੇ ਜੀ ਫਿਰ ਪੂਰੀ ਜਨਤਾ ਬੈਠੀ ਹੋਵੇ ਸਾਹਮਣੇ,
ਹਾਂ, ਹਾਂ
ਹਾਂ ਜੀ, ਦਵਾਈ ਦੇਣ ਲੱਗੇ।
ਉਹ ਨਹੀਂ ਦੇਖਦੇ ਹੈਗੇ ਜੀ ਦਵਾਈ ਦੇਣ ਲੱਗੇ।
ਹਾਂ ਜੀ।
ਉਹ ਐ ਨਹੀਂ ਸੋਚਦੇ ਵੀ ਜੀ ਕੋਈ ਮੇਰਾ ਇਲਾਜ ਕਾਪੀ ਕਰ ਲੂਗਾ। ਹਾਂਜੀ।
ਅੱਛਾ।
ਉਹ ਕਈ ਵਾਰ ਜੀ ਦਵਾਈ ਉੱਤੋਂ, ਮਤਲਬ ਕਿ ਬੰਦਾ ਉੱਤੋਂ ਆਉਂਦਾ।
ਬਾਕੀ
ਅੱਛਾ, ਇੱਕ ਹੋਰ ਚੀਜ਼ ਹੈ ਜੀ।
ਹਾਂ।
ਇੱਕ ਹੋਰ ਚੀਜ਼ ਹੈ ਜੀ, ਤੁਹਾਨੂੰ ਮੈਂ ਦੱਸਦਾ।
ਹਾਂ।
ਜੇ ਨਰਸ ਤੋਂ ਗਲਤੀ ਹੋ ਜਾਏ, ਜਿਹੜੀ ਨਾਲ ਹੁੰਦੀ ਹੈ ਨਰਸ, ਜੇ ਨਰਸ ਤੋਂ ਗਲਤੀ ਹੋ ਜਾਏ, ਉਹ ਨਹੀਂ ਗੌਲਦੇ।
ਹਾਂ ਹਾਂ ਹਾਂ,
ਉਹ ਤਾਂ ਫਿਰ ਨਰਸ ਨੂੰ ਇਹ ਨਹੀਂ ਪਤਾ ਹੈਗਾ ਵੀ ਕਿਹੜੀ ਦਵਾਈ ਦੇ ਦੇਣ ਸਾਰੇ ਸਾਹਮਣੇ।
ਨਰਸ ਨੂੰ ਵੀ?
ਨਰਸ ਪਾਣੀ ਪਾਣੀ।
ਬੜੇ ਡਾਕਟਰਾਂ ਨੇ ਜ਼ੋਰ ਲਾਇਆ ਜੀ, ਇਲਾਜ ਕਾਪੀ ਹੁੰਦਾ ਹੀ ਨਹੀਂ ਜੀ।
ਹਾਂ ਹਾਂ।
ਪਤਾ ਨਹੀਂ ਤਾਂ ਕਿੱਥੋਂ ਮਤਲਬ ਕਿ ਡਾਕਟਰੀ ਉਹਨਾਂ ਨੇ ਸਿੱਖੀ ਆ, ਕਿੱਥੋਂ ਨਹੀਂ ਜੀ। ਜੀ ਬਸ।
ਸੁਣਿਆ ਕਿ ਤਪੇ ਤੋਂ ਵੀ ਲੋਕ ਆਉਂਦੇ ਨੇ ਲੈਣ।
ਹਾਂ ਜੀ।
ਆਹ ਦੇਖੋ ਜੀ, ਆਹ ਬੈਠਾ ਜੀ।
ਪੱਕਾ Patient ਆ, ਤੰਬੂ ਕੱਟ ਲੈਂਦੇ ਨੇ ਜੀ।
ਆਹ ਦੇਖੋ ਜੀ, ਇਹ ਹਲੇ ਇਹਦੀ ਆਦਤਾਂ ਸੁਧਾਰੀਆਂ ਜਾ ਰਹੀਆਂ ਨੇ, ਦੇਖੋ।
ਹਾਂ।
ਆਹ ਦੇਖੋ ਜੀ।
ਕਿੱਥੇ?
ਆਹ ਉੱਪਰ ਦੇਖੋ ਜੀ।
ਹੱਥ ਕੋਲੇ?
ਹਾਂ, ਇਹ ਬੋਤਲ।
ਅੱਛਾ ਅੱਛਾ, ਹਾਂ, ਇਹ ਆਦਤਾਂ ਸੁਧਾਰੀਆਂ।
ਸੁਧਾਰੀਆਂ ਜਾ ਰਹੀਆਂ ਨੇ ਜੀ।
ਹਾਂ।
ਇਹ ਆਹ ਦੇਖੋ, ਫਸ ਗਿਆ, ਦੇਖੋ।
ਪਹਿਲਾਂ Doctor ਸਾਹਿਬ ਦੇਖਦੇ ਨੇ ਨਾ ਵੀ ਕੀ ਕੀ ਬਿਮਾਰੀਆਂ ਨੇ, ਕੀ ਕੀ ਹਰਕਤਾਂ ਨੇ, ਇਹ ਸਾਰਾ ਕੁਝ ਫਿਰ ਦੇਖ ਕੇ ਫਿਰ ਇਲਾਜ
5 ਕੁ ਦਿਨ ਹੀ ਦੇਖਦੇ ਨੇ ਜੀ।
ਪਹਿਲੇ ਕੇ 5 ਦਿਨ ਦੇਖਦੇ ਨੇ। ਪਹਿਲੇ ਕੇ 5 ਦਿਨ ਤੋਂ ਬਾਅਦ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਜੜ ਕਿੱਥੇ।
ਫੇਰ ਜੀ ਪਹਿਲੇ 5 ਕੁ ਦਿਨਾਂ 'ਚ ਉਹ ਐਂ ਉਹ ਵੰਡ ਦਿੰਦੇ ਨੇ ਨਾ ਜੀ ਕਿ ਹਾਂ ਕਿ ਤੂੰ ਆਹ ਵਾਰਡ 'ਚ ਰਹਿਣਾ, ਤੂੰ ਆਹ ਵਾਰਡ 'ਚ ਰਹਿਣਾ। ਜਦੋਂ ਵੰਡਤਾ ਜੀ, ਬਸ ਫਿਰ 2 ਦਿਨਾਂ ਬਾਅਦ ਇਲਾਜ ਸਟਾਰਟ ਜੀ।
Patient ਦੇ ਲਾ ਮਤਲਬ ਕਿ ਜੋ ਬਿਮਾਰੀ ਹੁੰਦੀ ਹੈ, ਉਹਦੀ ਜੜ ਤੱਕ ਪਹੁੰਚ ਜਾਂਦੇ ਨੇ ਪਹਿਲੇ 5 ਦਿਨਾਂ 'ਚ।
Patient ਕਹਿੰਦਾ ਮੈਂ ਠੀਕ ਆ Doctor. Doctor ਨਹੀਂ, Doctor ਨੇ ਡੋਜ਼ ਦੇਣੀ ਦੇਣੀ।
ਅੱਛਾ, ਇੱਕ ਹੋਰ ਚੀਜ਼ ਆ ਜੀ।
ਹਾਂ।
ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਜੀ, ਮਤਲਬ ਆਹ ਪਿਆਰ ਪੂਰ ਦੇ ਚੱਕਰਾਂ 'ਚ ਫਿਰਦੇ ਰਹਿੰਦੇ ਨੇ, ਆਸ਼ਕੀ ਉਸ਼ਕੀ ਦੇ ਚੱਕਰਾਂ 'ਚ, ਤੇ ਜਦੋਂ ਬਾਬਾ ਜੀ ਕੋਲ ਉਹ ਡੋਜ਼ ਲੈਣ ਆਉਂਦੇ ਨੇ ਜੀ, ਤਾਂ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਡੋਜ਼ ਆ, ਉਹ ਜੀ ਕੁੰਡਲ ਜੀ।
ਹਾਂ, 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 ਇੱਕ ਤਾਂ ਬਰਫ਼। ਬਰਫ਼ ਸੁਣਿਆ ਕਹਿੰਦੇ ਪਾਈਆ।
ਬਰਫ਼ ਤੇ ਕੁੰਡਲ ਜੀ।
ਬਰਫ਼ ਬੰਨ੍ਹਣ ਵਾਸਤੇ ਕਹਿੰਦੇ ਨੇ।
ਪਾਈਆ ਬਰਫ਼ ਜੀ।
ਹਾਂ।
ਤੇ ਕੁੰਡਲ ਜੀ।
ਕੁੰਡਲ ਪਾਉਂਦੇ ਨੇ।
ਕੁੰਡਲ ਪਾਉਂਦੇ ਨੇ ਉਹ। ਧੰਨ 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 ਬਾਬਾ Doctor ਸਾਹਿਬ ਜੀ।
ਵਾਹ ਜੀ।
ਉਹ ਤਾਂ ਜੀ ਬਾਹਲੇ ਖਤਰਨਾਕ ਆ ਜੀ, ਉਹ ਇਲਾਜ ਬਾਹਲਾ ਥੋੜ੍ਹਾ ਜਿਹਾ ਖਤਰਨਾਕ ਆ।
ਹਾਂ।
ਤੇ ਉਹ ਐਸੇ ਅਸਲ 'ਚ ਜੀ ਉਹ ਬੰਦਿਆਂ ਵਾਸਤੇ ਜ਼ਿਆਦਾ ਲੱਗਦੀ ਹੈ ਜੀ ਨਾਈਟ।
ਹਾਂ ਜੀ।
ਕਿਹਨਾਂ ਵਾਸਤੇ?
ਜਿਹੜੇ ਆਪਣੇ ਆਸ਼ਿਕ ਭਾਈ ਸਾਹਿਬ ਹੁੰਦੇ ਨੇ, ਉਹਨਾਂ ਵਾਸਤੇ ਜ਼ਿਆਦਾ ਲੱਗਦੀ ਹੈ ਜੀ ਨਾਈਟ Doctor ਸਾਹਿਬ ਦੇ।
ਕਿਉਂ, ਕਾਰਨ?
ਵੱਧ ਲੱਗਦੀ ਹੈ।
ਕਾਰਨ?
ਉਹ ਚੱਕਰ ਕੀ ਹੁੰਦਾ ਜੀ, ਉਹ ਪੂਰੇ ਹਸਪਤਾਲ ਦਾ ਮਾਹੌਲ ਖਰਾਬ ਕਰ ਦਿੰਦੇ ਨੇ ਜੀ।
ਕਿਵੇਂ?
ਪਏ ਬੈੱਡ ਤੇ ਹੁੰਦੇ ਨੇ, ਨਿਗਾਹ ਕਿਤੇ ਹੋਰ ਹੁੰਦੀ।
ਬਾਕੀ ਅੱਜ ਕੱਲ੍ਹ Patient ਨਵੇਂ ਤਰੀਕੇ ਦੇ ਆ ਰਹੇ ਆ ਜੀ।
ਹਾਂ।
ਉਹਨਾਂ ਨੂੰ ਸੁੱਤੇ ਪਿਆਂ ਨੂੰ ਬਿਮਾਰੀਆਂ ਬਹੁਤ ਆ, Doctor ਸਾਹਿਬ ਤੋਂ ਉਹ ਵੀ ਲੋਡ ਕਰਾਵਾਂਗੇ ਹੁਣ।
ਹਾਂ ਜੀ।
ਕਿਵੇਂ?
ਉਹ Doctor ਸਾਹਿਬ ਨੂੰ ਹਲੇ ਦੱਸਣੀ ਹੈ ਜੀ ਬਿਮਾਰੀਆਂ।
ਦੱਸਣੀ ਆ ਉਹ।
ਦੱਸਤੀ ਜੀ।
ਗੁਪਤ ਦੱਸਤੀ, ਉਹ ਬਿਮਾਰੀ ਬਾਰੇ ਦੱਸਤੀ।
ਅੱਛਾ ਜੀ। ਦੱਸਤੀ ਆ ਜੀ।
ਕੀ ਕੀ ਮਤਲਬ ਫਾਇਦਾ?
ਮਤਲਬ Patient ਸੁੱਤਾ ਪਿਆ ਜੀ।
ਹਾਂ।
ਉਹਨੂੰ ਪਤਾ ਨਹੀਂ ਲੱਗਦਾ ਵੀ ਹਰਕਤਾਂ ਕਰਦਾ ਉਹ ਸੁੱਤਾ ਪਿਆ।
ਹਾਂ। ਅੱਛਾ।
ਸੁੱਤਾ ਪਿਆ ਹਰਕਤਾਂ ਕਰਦਾ ਜੀ।
ਉਹ ਸਵੇਰ ਨੂੰ ਪਤਾ ਲੱਗਦਾ ਜੀ।
ਉਹ ਸਵੇਰੇ ਪਤਾ ਲੱਗਦਾ ਵੀ ਹਾਂ, ਮੈਂ ਹਰਕਤ ਕਰੀ ਆ ਰਾਤ।
ਗਰਮੀ ਨੂੰ ਠੰਡ ਕਹਿੰਦਾ, ਠੰਡ ਨੂੰ ਗਰਮੀ।
ਹਾਂ ਜੀ।
ਅੱਛਾ।
ਨਹੀਂ ਚਲੋ ਛੱਡੋ ਜੀ, ਉਹ ਤਾਂ Patient ਚਲੋ ਕੋਈ ਗੱਲ ਠੀਕ ਆ ਜੀ ਹੁਣ। ਉਹ ਆਪਾਂ ਬਾਕੀ ਪੇਸ਼ੈਂਟਾਂ ਦੀ ਗੱਲ ਕਰੀਏ।
Patient ਆ ਸਾਰੇ ਐਂ ਕਹਿੰਦੇ ਠੀਕ ਆ।
ਹਾਂ।
Doctor ਸਾਹਿਬ ਨੇ ਇਲਾਜ ਕਰਨਾ ਹੀ ਕਰਨਾ।
ਇੱਕ Patient ਦੀ ਗੱਲ ਸੁਣੋ ਜੀ।
ਹਾਂ।
ਇੱਕ Patient ਜੀ, ਦੋ Patient ਪਏ ਇਕੱਠੇ, ਕੰਬਲ ਲਈ ਜੀ ਉੱਤੇ।
ਹਾਂ। ਹਾਂ।
ਕੰਬਲ ਖਿੱਚਿਆ ਜੀ। ਖਿੱਚਿਆ ਜੀ। ਉਹਨਾਂ ਨੇ ਦੋ Patient ਨੇ ਛੱਡਿਆ ਨਹੀਂ ਜੀ। ਉਹਨੇ ਫੇਰ ਖਿੱਚਿਆ ਜੀ। ਉਹਨੇ ਖਿੱਚ ਖਿਚਾ ਕੇ ਜੀ, ਐਂ ਕਰਕੇ ਐਂ ਰੱਖਿਆ ਜੀ।
ਇਹ ਇੰਨਾ ਕੁ ਹਿੱਸਾ ਕਵਰ ਹੋਇਆ ਜੀ।
ਇੰਨਾ ਕੁ ਹਿੱਸਾ ਕਵਰ ਹੋਇਆ।
ਇੰਨਾ ਕੁ ਹਿੱਸਾ ਕਵਰ ਹੋਇਆ।
ਹਾਂ।
ਤੇ ਬੰਦਾ ਓਨੇ 'ਚ ਹੀ Patient, ਮਤਲਬ ਦੇਖੋ ਉਹਦੇ ਸਾਈਕੀ ਕੀ ਹੋਊਗੀ।
ਹਾਂ।
ਸਿਰਫ ਵੀ ਉਹਨੇ ਕੰਬਲ ਇੰਨਾ ਕੁ ਰਹਿ ਲਿਆ, ਉਹਨੂੰ ਐ ਹੋ ਗਿਆ ਵੀ ਬਸ ਸਾਰਾ ਕੰਬਲ ਮੇਰੇ ਤੇ ਆ ਗਿਆ।
ਐਂ ਜੀ ਬਸ ਐਂ ਖਿੱਚ ਇੱਥੇ ਲੈ ਕੇ ਜੀ।
ਸੌਂ ਗਿਆ ਜੀ।
ਹਾਂ।
ਐਂ ਕਰਕੇ ਸੌਂ ਗਿਆ ਜੀ।
ਹਾਂ।
ਉਹ ਸੌਂ ਗਿਆ ਜੀ ਤੇ ਉਹਨੂੰ Doctor ਸਾਹਿਬ ਨੇ ਦਵਾਈ ਅੱਜ ਦਿਨ 'ਚ ਦਿੱਤੀ ਹੈ ਜੀ ਉਹ ਹੀ।
ਅੱਛਾ।
ਓਦਣ ਦੀ। ਹੋਰ ਜੀ। ਅੱਜ ਦਿੱਤੀ ਹੈ ਜੀ ਅੱਜ। ਤੇ ਉਹ ਤੁਹਾਨੂੰ ਦਵਾਈ ਦਿਖਾ ਦਿੰਦੇ ਆ ਜੀ।
ਹਾਂ।
ਦਿਖਾਇਓ ਜੀ ਮਾੜਾ ਜਿਹਾ।
ਦਿਖਾਇਓ ਜੀ।
ਵੈਸੇ ਸਟਾਰਟਿੰਗ ਹੀ ਦਵਾਈ ਤੋਂ ਹੋਈ ਸੀ।
ਹਾਂ, ਇੱਥੋਂ।
ਸਟਾਰਟਿੰਗ ਹੀ ਦਵਾਈ ਤੋਂ ਹੋਈ ਸੀ।
ਤੇ ਆਹ ਦਵਾਈ ਦਿੱਤੀ ਜਾਂਦੀ ਹੈ ਫਿਰ?
ਇਹ ਦਵਾਈ ਹੈ।
ਇਹ ਦਵਾਈ ਜੀ ਸਿਰਫ ਇੱਥੇ ਹੈ।
ਹਾਂ।
ਇੱਕ ਗੁਪਤ
ਕੁਝ ਕੁ ਦਵਾਈ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਨਾ, ਕਾਪੀਰਾਈਟ ਨਹੀਂ, YouTube ਉਹ ਤੇ ਉਹ ਬੈਨ ਕਰ ਦਿੰਦਾ, ਅਸ਼ਲੀਲਤਾ ਜ਼ਿਆਦਾ ਨਹੀਂ ਫੈਲਾ ਸਕਦੇ ਅਸੀਂ।
ਅੱਛਾ।
ਜੇ ਉਹ ਦੇਖਣੀ ਆ, ਕ੍ਰੋਮ ਤੇ ਸਾਨੂੰ ਆਈਡੀ ਬਣੀ ਹੋਈ ਹੈਗੀ, ਉਹ ਤੇ Follow ਕਰ ਲਓ, ਨਹੀਂ ਅਲਟ ਬਾਲਾਜੀ ਤੇ ਤਾਂ ਆਉਣੀ ਆਉਣੀ ਆ।
ਅੱਛਾ, ਹਾਂ ਜੀ, ਹਾਂ।
ਚਲੋ ਹੁਣ ਫਿਰ ਮਤਲਬ, ਹੁਣ ਫਿਰ ਚਲੋ ਮੈਂ ਤਾਂ ਚੱਲਦਾ, ਤੇ ਤੁਸੀਂ ਫਿਰ, ਤੁਸੀਂ ਹੁਣ ਇੱਥੇ ਕਾਹਤੋਂ ਬੈਠੇ ਹੋ? ਜਾਓ ਤੁਸੀਂ ਵੀ ਘਰੇ Doctor ਸਾਹਿਬ ਤੋਂ।
ਨਾ ਜੀ, ਅਸੀਂ Doctor ਦੀ ਪਰਮਿਸ਼ਨ ਤੋਂ ਬਗੈਰ ਨਹੀਂ ਹਿੱਲ ਸਕਦੇ।
ਨਹੀਂ, ਹੁਣ ਤਾਂ Doctor ਨੇ ਕੀ ਕਹਿਣਾ ਹੈ?
ਨਾ ਜੀ,
ਸਾਨੂੰ ਹਲੇ ਛੁੱਟੀ ਮਿਲੀ ਨਹੀਂ।
ਮੈਂ Doctor ਸਾਹਿਬ ਨੂੰ
ਰੌਲਾ ਪਤਾ ਕੀ ਆ ਜੀ, Doctor ਸਾਹਿਬ ਹੁਣ ਕਹਿਣ ਜੇ ਨਾ ਕਹਿਣ, ਪਰ ਉਹਨਾਂ ਦੇ ਦਿਮਾਗ 'ਚ ਰਹਿੰਦੀ ਹੈ ਗੱਲ।
ਕੀ?
ਹਾਂ ਜੀ।
ਵੀ ਮੈਂ ਕਿਹਾ ਨਹੀਂ ਸੀ।
ਹਾਂ ਜੀ।
ਹਾਂ, ਉਹ ਉਸ ਟਾਈਮ ਤਾਂ ਕੁਝ ਕਹਿੰਦੇ ਨਹੀਂ।
ਹਾਂ।
ਫਿਰ ਉਹ ਮਰੀਜ਼ਾਂ ਨੂੰ ਐ ਦਿਖਾਉਂਦੇ ਨੇ ਨਾ ਵੀ ਤੁਹਾਨੂੰ ਕੁਝ ਕਿਹਾ ਹੀ ਨਹੀਂ ਮੈਨੇ।
ਹਾਂ।
ਪਰ ਜਦੋਂ ਕਹਿੰਦੇ ਨੇ, ਉਹ ਸਾਰਾ ਭੰਗ ਲੋਟਾ ਕੱਢ ਲੈਂਦੇ ਨੇ ਫਿਰ।
ਰਾਤ ਰੂਤ ਵਾਲਾ ਸਾਰਾ।
ਮੈਂ ਕਿਹਾ ਜੀ ਸਾਰਾ।
ਹਾਂ।
Doctor ਸਾਹਿਬ ਨਹੀਂ, ਉਹ ਬਾਬਾ ਕਹਿੰਦਾ ਹੱਥ ਨੇ ਆ ਕੇ।
Doctor ਸਾਹਿਬ, ਵੈਸੇ ਦੇਖਿਆ ਜਾਵੇ ਜੀ, ਮਰੀਜ਼ਾਂ ਨੂੰ ਤੰਗ ਤਾਂ ਬਹੁਤ ਕਰਦੇ ਨੇ।
ਅੱਛਾ।
ਦਿੱਕਤ ਕੀ ਆ ਨਾ, ਜੇ ਇੱਕ ਬੰਦਾ ਹੋਵੇ ਫਿਰ ਵੀ ਮੰਨ ਲਈਏ।
ਮਰੀਜ਼
ਹੁਣ ਇੱਕ ਬੰਦੇ ਦੇ ਵਿੱਚ ਦੋ ਚੀਜ਼ਾਂ, ਉਹ ਔਖਾ ਜੀ ਕੰਮ।
ਹਾਂ।
ਇੱਕ ਤਾਂ Doctor ਉਹ ਦਿਨ ਚ ਤੰਗ ਕਰਦਾ, ਰਾਤ ਨੂੰ ਬਾਬਾ ਤੰਗ ਕਰਦਾ।
ਰਾਤ ਨੂੰ ਦੋਨੇ।
ਰੁਦਰ ਰੂਪ ਜਾਗਿਆ ਹੁੰਦਾ ਜੀ।
ਰੌਦਰ ਰਸ, ਰੌਦਰ ਰਸ ਚ ਹੁੰਦੇ ਨੇ।
ਹਾਂ ਜੀ।
ਉਹ ਜਿਵੇਂ ਰੁਦਰ ਰੂਪ ਚ ਉਹ ਨੀ ਹੁੰਦੀ, ਖੋਪੜੀਆਂ ਦੀ ਮਾਲਾ ਪਾਈ ਹੁੰਦੀ ਹੈ ਜੀ। ਇੱਧਰ ਹੱਥ 'ਚ ਉਹ ਹੁੰਦਾ ਜੀ, ਤਲਵਾਰ ਟਾਈਪ ਕੀ ਹੁੰਦਾ ਜੀ, ਖੰਜਰ ਜਿਹਾ।
ਹਾਂ।
ਇੱਧਰਲੇ ਹੱਥ 'ਚ ਖੋਪੜੀ ਧਰੀ ਹੁੰਦੀ ਆ, ਉਹਦਾ ਖੂਨ ਖਾਨ ਲਿਬੜਦਾ ਉਹਦੇ ਐ ਹੁੰਦਾ ਜੀ,
ਐ ਹੁੰਦਾ ਨਾ ਵੀ ਗਾਟਾ ਹੁਣ ਲਾਇਆ, ਹੁਣ ਲਾਇਆ, ਹੁਣ ਲਾਇਆ। ਹੋਰ ਜੀ, ਮਰੀਜ਼ ਮੂਹਰੇ ਐ ਜੀ ਬੈਠਾ ਹੁੰਦਾ ਐ।
ਠੰਡਾ ਜਿਹਾ ਹੋਇਆ ਬੈਠਾ ਹੁੰਦਾ ਮਰੀਜ਼ ਬਸ। ਐਂ।
ਨਾ ਤਾਂ ਮਰੀਜ਼ ਜੀ ਐ ਕਰ ਸਕਦਾ, ਉਹ ਫੇਰ ਕੁਝ ਨਾ ਕੋਈ ਮਤਲਬ ਬਾਬਾ ਜੀ ਗੱਲ ਕੋਈ ਬੜੀ ਖਤਰਨਾਕ ਮਾਰ ਦਿੰਦੇ ਨੇ। ਐ ਜੇ ਵੀ ਕਰੇ ਤੇ ਵੀ।
ਮਤਲਬ ਕਿ ਜੀ ਮਰੀਜ਼ ਨੇ ਮਾੜੀ ਚੂੰ ਜਿਹੀ ਵੀ ਕਰਤੀ, ਉਹਦੇ Doctor ਸਾਹਿਬ ਨੇ ਕਹਿ ਦੇਣਾ, ਇੱਧਰ ਆ, ਥਰਮਾਮੀਟਰ ਲਾ ਮੇਰੇ।
ਚੜ੍ਹਾ ਦਿੰਦੇ ਨੇ ਫਿਰ।
ਫਿਰ ਉਹ ਮਰੀਜ਼ ਨੂੰ ਜਾਣਾ ਪੈਂਦਾ ਜੀ।
ਓਹੋ।
ਵਿਚਾਰਾ ਵੀ ਜਿੰਨੇ ਮਰਜ਼ੀ ਪੈਰ ਪੱਟੀ ਜਾਵੇ।
ਲਗਭਗ ਜਿਹੜੇ ਮਰੀਜ਼ ਇੱਥੋਂ ਗਏ ਨੇ Doctor ਕੋਲੋਂ।
ਕਿਵੇਂ?
ਜਿਹੜੇ Doctor ਕੋਲੋਂ ਮਰੀਜ਼ ਗਏ ਨੇ ਠੀਕ ਹੋ ਕੇ ਹੁਣ ਤੱਕ।
ਠੀਕ ਹੋ ਕੇ ਗਏ ਨੇ ਜਿਹੜੇ?
ਠੀਕ ਹੋ ਕੇ ਪਿਛਲੇ 30 ਕੁ ਸਾਲਾਂ ਦੇ ਵਿੱਚ ਵਿੱਚ।
ਅੱਛਾ।
30 ਸਾਲ ਦਾ ਬਹੁਤ ਐਕਸਪੀਰੀਅੰਸ ਹੈ Doctor ਸਾਹਿਬ ਨੂੰ, ਵਿਦ ਬਾਬਾ ਜੀ ਨੂੰ। ਜਿਹੜੇ ਠੀਕ ਹੋ ਕੇ ਗਏ ਨੇ, ਅੱਜ ਜੀ ਉਹ ਵਧੀਆ ਨਾਮ ਆ ਜੀ, ਕਹਿੰਦੇ ਕਹਾਉਂਦੇ ਬੰਦੇ ਨੇ ਜੀ ਉਹ।
ਅੱਛਾ।
ਹਾਂ ਜੀ, ਦੁਨੀਆ 'ਚ ਅੱਛਾ ਨਾਮ ਆ ਜੀ ਉਹਨਾਂ ਦਾ।
ਅੱਛਾ।
ਦੁਨੀਆ 'ਚ, Punjab 'ਚ ਵੀ ਬਹੁਤ ਨਾਮ ਆ, ਚਲੋ ਦੁਨੀਆ 'ਚ ਤਾਂ ਹੈਗਾ ਹੀ ਹੈਗਾ, Punjab 'ਚ ਵੀ ਬਹੁਤ ਨਾਮ ਆ ਜੀ ਉਹਨਾਂ ਦਾ।
ਅੱਛਾ ਜੀ।
ਤੇ ਉਹ ਬਾਬਾ ਜੀ ਨੂੰ ਮੰਨਦੇ ਨੇ। ਅੱਜ ਵੀ ਮੰਨਦੇ ਨੇ। ਉਹ ਕਹਿੰਦੇ ਵੀ ਕਈ ਵਾਰ ਇੰਟਰਵਿਊ ਹੋਈਆਂ ਨੇ ਉਹਨਾਂ ਦੀਆਂ।
ਇੰਟਰਵਿਊ 'ਚ ਕਹਿ ਦਿੰਦੇ
ਇੰਟਰਵਿਊ 'ਚ ਕਹਿ ਦਿੰਦੇ ਨੇ ਵੀ ਉਹ Doctor ਸਾਹਿਬ ਬੜੇ ਤਕੜੇ ਨੇ।
ਵੀ ਜਿਹੜੀ Doctor ਸਾਹਿਬ ਨੇ ਸਾਨੂੰ ਡੋਜ਼ ਦੇਤੀ।
ਹਾਂ ਜੀ।
ਛੇਵੇਂ ਸੱਤਵੇਂ ਦਿਨ ਲੈਂਦੀ ਹੈ ਜਾ ਕੇ।
ਕੀ ਹੋਇਆ ਜੀ?
6-7 ਦਿਨ ਨਸ਼ਾ ਰਹਿੰਦਾ ਡੋਜ਼ ਦਾ।
ਨਾ ਨਾ, ਇੰਟਰਵਿਊ 'ਚ ਕੀ ਹੋਇਆ ਜੀ, ਇੱਕ ਇੰਟਰਵਿਊ ਬੜਾ Viral ਹੋਇਆ ਜੀ।
ਅੱਛਾ।
ਬਾਬਾ ਜੀ ਪ੍ਰਤੀ।
ਹਾਂ।
ਬਾਬਾ ਜੀ ਦਾ ਮਰੀਜ਼ ਸੀਗਾ ਜੀ ਕੋਈ।
ਅਰ ਟੋਲਾ ਕਿੰਨੀ ਦਾ?
ਮਰੀਜ਼ ਸੀ ਜੀ ਕੋਈ।
ਹਾਂ।
ਸੀਗਾ ਕੋਈ।
ਅੱਛਾ।
ਤੇ ਉਹਨੇ ਜੀ ਕੀ ਕਿਹਾ, ਉਹਨੇ ਇੰਟਰਵਿਊ 'ਚ ਕਹਿਤਾ ਕਿ ਤੁਸੀਂ ਕਿੱਥੋਂ ਇਲਾਜ ਕਰਾਇਆ, ਕਿ ਪੁੱਛ ਲਿਆ ਅੱਗੇ ਕਿਸੇ ਨੇ। ਉਹ ਕਹਿੰਦੇ ਜੀ ਅਸੀਂ Doctor ਮਤਲਬ
ਉਹ ਕਰਦਾ ਸੀ।
Doctor ਤੋਂ ਕਰਵਾਇਆ ਵੀ ਜਿਹੜਾ ਸਾਡਾ Doctor ਹੈ, ਉਹ ਸੁਨਾਮ ਕਾਲਜ ਤੇ ਮਤਲਬ ਮਹਿੰਦਰਾ ਕਾਲਜ ਦੇ ਵਿੱਚ ਸਾਕਸ਼ਾਤ ਉਹ ਹੁੰਦੇ ਨੇ।
ਪ੍ਰਗਟ ਹੁੰਦੇ ਨੇ।
ਪ੍ਰਗਟ ਹੁੰਦੇ ਨੇ। ਵੀ ਸਾਤੋਂ ਕਰਵਾਇਆ। ਉਸ ਟਾਈਮ ਪਤਾ ਨਹੀਂ ਉਹ ਕਿਹੜੇ ਕਾਲਜ 'ਚ ਸੀਗਾ ਉਸ ਟਾਈਮ ਵੀ ਉੱਥੇ।
ਸੰਗਰੂਰ ਹੁੰਦੇ ਸੀ, ਸੰਗਰੂਰ,
ਸੰਗਰੂਰ ਸੀਗੇ, ਹਾਂ ਜੀ, ਉਹ ਸੰਗਰੂਰ ਸੀਗਾ ਬੰਦਾ ਜੀ ਉਹ। ਤਾਂ ਸੰਗਰੂਰ ਵੀ ਪ੍ਰਗਟ ਹੋ ਗਏ ਤੇ ਇੱਕ ਵਾਰ।
ਬਸ ਐਸਾ ਪ੍ਰਗਟ ਹੋਏ ਜੀ ਉੱਥੇ, ਉਹਦਾ ਇਲਾਜ ਕਰਤਾ ਜੀ।
ਅੱਛਾ।
ਉਹਦਾ ਇਲਾਜ ਕਰਿਆ, ਉਹ ਦੱਸ ਰਿਹਾ, ਕਹਿੰਦਾ ਵੀ ਇਲਾਜ ਹੋਇਆ ਜੀ ਮੇਰਾ। ਤੇ ਜਿਹਦਾ ਇਲਾਜ ਨਹੀਂ ਹੋਇਆ ਤੀ ਕੋਈ, ਮਤਲਬ ਵਿਚਾਰੀ Doctor ਬੈਠੀ ਹੋ ਗਈ ਉੱਥੇ ਮਰੀਜ਼ਣੀ। ਉਹ ਕਹਿੰਦੀ ਬੂ, ਕਹਿੰਦੀ ਇਹੋ ਜਿਹਾ, ਐ ਤਾਂ ਕਹਿੰਦੀ ਕੋਈ Doctor ਇਲਾਜ ਕਰਦਾ ਹੀ ਨਹੀਂ। ਤੇ ਫਿਰ ਡੰਡੇ ਵਾਲਾ ਇਲਾਜ ਸੀ ਜੀ।
ਡੰਡੇ ਵਾਲਾ ਇਲਾਜ।
ਉਸ ਤੋਂ ਇਲਾਜ ਸੁਣਿਆ ਨਹੀਂ ਗਿਆ।
ਉਹ ਤੋਂ ਇਲਾਜ ਸੁਣਿਆ ਨਹੀਂ ਗਿਆ ਜੀ।
ਚਿਮਟੇ ਨਾਲ, ਖੰਭਾਂ ਨਾਲ ਇਲਾਜ ਤਾਂ ਮੈਂ ਸੁਣਿਆ ਯਾਰ ਕਾਫੀ ਵੀ ਕਰਦੇ ਨੇ, ਬਾਬੇ ਕਰਦੇ ਨੇ।
ਉਹਦਾ ਫੇਲ ਆ ਉਹ ਇਲਾਜ ਮੂਹਰੇ।
ਤੁਸੀਂ ਡੰਡੇ ਦੀ ਗੱਲ ਕਰਦੇ ਹੋ ਜੀ, ਉਹਨਾਂ ਦੇ ਜੋ ਹੱਥ ਚ ਆਂਦਾ, ਹਥੌੜੀ, ਆਰੀ ਨਾ ਜੀ, ਡੰਡਾ ਤਾਂ ਹੁੰਦਾ ਹੀ ਹੁੰਦਾ ਪਰਮਾਨੈਂਟ ਆ।
ਬ੍ਰਹਮਾਸਤਰ ਰੱਖਿਆ ਹੋਇਆ ਉਹ ਤਾਂ।
ਬ੍ਰਹਮਾਸਤਰ ਆ ਜੀ ਉਹ।
ਕਾਫੀ ਸਾਲ ਪੁਰਾਣਾ ਜੀ।
ਤੇ ਮਤਲਬ ਪਲਾਸ ਪਲੂਸ ਜੋ ਵੀ।
ਹਾਂ ਜੀ।
ਉਹ ਸਾਰਾ ਕੁਝ ਰੱਖਿਆ ਹੋਇਆ ਉਹਨਾਂ ਨੇ।
ਡਰ ਐਂ ਵੀ ਰਹਿੰਦਾ ਜੀ।
ਪੇਚਕਸ ਜੀ।
ਸਾਹਿਬ ਦੀ ਕੁਵਾਰ ਵੀ ਬਹੁਤ ਕਰਦੇ।
ਮਤਲਬ ਖੰਭਾਂ 'ਚ ਜਾਂ ਚਿਮਟੇ ਸ਼ਕਤੀ ਨਹੀਂ ਹੁੰਦੀ, ਉਹ ਬਾਬੇ ਦੇ ਹੱਥ 'ਚ ਹੀ, ਹੱਥਾਂ 'ਚ ਹੀ, Doctor ਦੇ ਹੱਥ 'ਚ ਹੀ ਰਾਸ ਹੈ।
ਹੱਥਾਂ 'ਚ।
ਬਾਬਾ ਜੀ ਦੀ ਅੱਖ 'ਚ ਵੀ ਬਹੁਤ ਸ਼ਕਤੀ ਆ। ਬਾਬਾ ਜੀ ਦੀ ਅੱਖ 'ਚ ਵੀ ਬਹੁਤ ਸ਼ਕਤੀ ਆ।
ਐਂ ਵੀ ਆ ਜੀ, ਬਾਬਾ ਜੀ ਮਾਡਰਨ ਨੇ। ਹਾਂ। ਉਹ ਲੈਪਟਾਪ ਤੋਂ ਦੇਖ ਕੇ ਵੀ ਇਲਾਜ ਕਰਦੇ ਨੇ। ਐ ਨਹੀਂ ਪਤਾ ਜੀ ਮਾਊਸ ਮਾਰਿਆ ਚੱਕ ਕੇ, ਐ ਨਹੀਂ ਪਤਾ ਲੈਪਟਾਪ।
ਨਵੇਂ ਮਰੀਜ਼ ਦਾ ਜੀ ਫੋਨ ਉਰਾਂ ਪਰਾਂ ਰੱਖਦੇ ਨਹੀਂਗੇ। ਹਾਂ। ਬਾਬਾ ਜੀ ਕੋਲ ਰੱਖ ਦਿੰਦੇ ਨੇ। ਚਲੋ ਪੁਰਾਣਿਆਂ ਨੂੰ ਤਾਂ ਪਤਾ ਹੈਗਾ ਕਿ ਜੇ ਕੋਲੇ ਫੋਨ ਪਿਆ ਹੋਇਆ, ਇਹ ਨਹੀਂ ਪਤਾ ਮਰੀਜ਼ ਦਾ ਫੋਨ ਹੀ ਗਿਆ ਜਾਵੇ ਜੀ ਉੱਤੇ ਨੂੰ।
ਅੱਛਾ।
ਹਾਂ ਜੀ।
ਇੱਕ ਹੋਰ ਚੀਜ਼ ਆ ਜੀ।
ਨਹੀਂ, ਇਹ ਤਾਂ ਗਲਤ ਗੱਲ ਹੈ ਯਾਰ, ਫੋਨ ਜੇ ਐਂ ਭੰਨਣੇ Doctor ਦੇ।
ਨਹੀਂ ਜੀ, ਉਹਨਾਂ ਨੇ
ਪ੍ਰਸ਼ਾਦ ਹੁੰਦਾ ਜੀ ਉਹਨਾਂ ਦਾ।
ਪਤਾ ਨਹੀਂ ਲੱਗਦਾ ਜੀ।
ਉਹਨਾਂ ਨੇ ਕਿਹੜਾ ਐਂ ਦੇਖਣਾ ਜੀ ਕਿ ਹਾਂ ਕਿ ਇਕੱਲੇ ਮਰੀਜ਼ਾਂ ਦੇ ਫੋਨ ਨੇ, ਉਹਨਾਂ ਨੇ ਆਪ ਦਾ ਫੋਨ ਵੀ ਛੱਡ ਦੇਣਾ ਜੀ।
ਬੜੇ ਪਹੁੰਚੇ ਹੋਏ ਨੇ ਜੀ।
ਇਹ ਬਾਕੀ ਐ ਜੀ, ਇਹ
ਹਾਂ ਸੱਚ ਜੀ, ਉਹ ਗੱਲ ਵਿੱਚ ਰਹਿ ਗਈ ਸੀ। ਤੇ ਉਹ ਕਹਿੰਦੇ, ਫਲਾਣੀ ਕਹਿੰਦੀ ਵੀ ਕੌਣ ਇਲਾਜ ਕਰਦਾ ਹੁੰਦਾ ਐਵੇਂ। ਹਾਂ। ਤੇ ਹੁਣ ਅਸੀਂ ਬੈਠੇ ਦੇਖ ਰਹੇ ਤੇ ਜੀ। ਤੇ ਸਾਨੂੰ ਉਹੀ ਹੈ ਜੀ, ਮਰੀਜ਼ ਆ ਜੀ ਹੁਣ। ਹਾਂ। ਫੈਨ ਆ ਜੀ ਪੂਰੇ, ਹੈ ਨਾ ਅਸੀਂ Doctor ਸਾਹਿਬ ਦੇ। ਅਸੀਂ ਕਿਹਾ ਕੋਈ ਗੱਲ ਨਹੀਂ, ਇਹ ਵੀ ਆਈਂ ਕੁੜੇ ਤੂੰ ਕਦੇ, ਬਾਬਾ ਜੀ ਦੇ ਤੈਨੂੰ ਦਰਸ਼ਨ, Doctor ਸਾਹਿਬ ਦਰਸ਼ਨ ਕਰਵਾਵਾਂਗੇ, ਹਨਾ, ਮੰਨਦੀ ਫਿਰੇਂਗੀ। ਤੇ ਉਹ ਫਿਰ ਉਹ ਇਹੋ ਜਿਹੇ ਬਾਬੇ ਜੀ ਕੋਲੇ ਮਤਲਬ ਇਲਾਜ ਕਰਾਇਆ, Doctor ਕੋਲ ਇਲਾਜ ਕਰਾਇਆ ਹੋਇਆ ਜੀ, ਜਿਹੜੇ ਆਪ ਵੀ ਬਸ ਠੀਕ ਹੀ ਆ, ਰੱਬ ਦਾ ਨਾਮ ਹੀ ਆ।
ਚੌਂਕੀ ਸਾਲ ਬਾਅਦ ਆਉਂਦੇ ਆ ਜੀ ਬਾਬਾ ਜੀ ਦੀ।
ਅੱਛਾ।
ਹਾਂ ਜੀ।
ਬਹੁਤ ਲੰਬੇ ਅਰਸੇ ਬਾਅਦ, ਮਤਲਬ ਕਿ ਵੀ ਉਹ ਤਰਸਦੇ ਨੇ ਜੀ ਜਿਹੜੇ ਸ਼ਰਧਾ
ਪੂਰੀ ਜੀ 4 ਮਹੀਨੇ। ਦੇਖੋ ਜੀ, ਜੇ ਤਾਂ ਮਤਲਬ ਜੇ ਤਾਂ ਸੁਨਾਮ ਤੇ ਮਹਿੰਦਰਾ ਦੀ ਗੱਲ ਕਰੀਏ, ਹਾਂ, ਫਿਰ ਤਾਂ ਉੱਥੇ 2 ਮਹੀਨੇ ਲਗਾਤਾਰ ਚੌਂਕੀ ਭਰੀ ਜਾਂਦੀ ਹੈ। 2 ਮਹੀਨੇ ਲਗਾਤਾਰ ਚੌਂਕੀ ਭਰੀ ਜਾਂਦੀ ਆ। ਹਾਂ। ਤੇ ਜੇ ਗੱਲ ਕਰੀਏ ਯੂਨੀਵਰਸਿਟੀ ਦੀ, ਫਿਰ 2 ਮਹੀਨੇ ਉੱਥੇ ਭਰੀ ਜਾਂਦੀ ਹੈ।
ਅੱਛਾ, ਅੱਛਾ, ਅੱਛਾ।
ਤੇ ਜੀ Doctor ਸਾਹਿਬ ਲਗਾਤਾਰ ਡੋਜ਼ ਦਿੰਦੇ ਹੀ ਰਹਿੰਦੇ ਨੇ ਫਿਰ 4 ਮਹੀਨੇ।
ਹਾਂ। ਤੇ ਜੀ ਮੁੰਡੇ ਕੁੜੀਆਂ 'ਚ ਫਰਕ ਹੀ ਨਹੀਂ ਕਰਦੇ।
ਅੱਛਾ।
ਹਾਂ, ਇਹ ਸਭ ਤੋਂ ਵਧੀਆ ਚੀਜ਼ ਹੈ
ਜੀ।
ਹਾਂ।
ਉਹੀ ਡੋਜ਼ ਮੁੰਡੇ ਨੂੰ, ਉਹੀ ਕੁੜੀ ਨੂੰ ਜੀ।
ਸੇਮ ਡੋਜ਼ ਮਿਲਦੀ ਹੈ?
ਸੇਮ ਡੋਜ਼ ਜੀ। ਬਸ ਜੀ ਆਏਂ ਆ, ਕੁੜੀਆਂ ਵੇਲੇ ਬਾਬਾ ਜੀ ਨਹੀਂ ਆਉਂਦੇ ਜੀ।
ਅੱਛਾ।
ਮੁੰਡਿਆਂ ਵੇਲੇ ਬਾਬਾ ਜੀ ਆ ਜਾਂਦੇ ਜੀ।
ਇਹ ਇਹੋ ਜਿਹਾ ਕਿਹੜਾ Doctor ਹੈ?
ਇਹ ਬਸ Doctor, ਡਬਲ Doctor ਹੈ ਨਾ ਜੀ। ਇੱਕ ਇੱਕ ਪਾਸੇ ਤਾਂ ਬਾਬਾ ਜੀ, ਇੱਕ ਪਾਸੇ Doctor ਹੈ।
ਨਹੀਂ ਜੀ,
ਇਹ ਬਾਬਾ Doctor ਹੋ ਗਿਆ ਜੀ।
ਤੇ ਆਹ ਵੀ ਮਰੀਜ਼ ਹੈ, ਇੱਧਰ ਵੀ ਖੜੇ ਨੇ ਬੰਦੇ।
ਇਹ ਪੁਰਾਣੇ ਮਰੀਜ਼।
ਇਹ ਪੁਰਾਣੇ ਮਰੀਜ਼ ਨੇ ਜੀ।
ਠੀਕ ਹੋ ਕੇ ਆਏ ਨੇ ਜੀ।
ਹੈਂ?
ਡੱਬੇ ਲੈ ਕੇ ਆਏ ਠੀਕ ਹੋ
ਦੇਖੋ ਜੀ, ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ ਜੀ।
ਹਿੰਮਤ ਨਹੀਂ ਪੈ
Doctor ਦੀ ਪਰਮਿਸ਼ਨ ਤੋਂ ਬਿਨਾਂ ਉਹ ਪੈਰ ਨਹੀਂ ਪੱਟ ਸਕਦੇ।
ਹਿੰਮਤ ਪੈ ਨਹੀਂ ਰਹੀ।
ਦੇਖੋ ਜੀ।
ਉਹ ਜੀ ਉੱਥੇ ਹੀ ਖੜੇ
ਉਹ ਦੇਖੋ ਜੀ, ਕਿਵੇਂ ਹੱਥ ਜੋੜੀ ਖੜੇ ਨੇ, ਕਿੰਨੇ ਲਾਚਾਰ ਨੇ ਜੀ। ਉਹਨਾਂ ਦੇ ਮੂੰਹ ਤੋਂ ਪਤਾ ਲੱਗਦਾ।
ਚਲੋ।
ਡੋਜ਼ ਵਾਸਤੇ ਇੰਨੇ ਜ਼ਿਆਦਾ ਵਿਚਾਰੇ ਦੇਖੋ ਮੂੰਹ ਦੇਖੋ ਜੀ, ਕਿਹੋ ਜਿਹੇ ਨੇ, ਦੇਖੋ ਉਹਨਾਂ ਦੇ।
ਉਤਾਵਲੇ ਹੋ ਰਹੇ ਆ।
ਹਾਂ।
ਦੇਖੋ ਕਿਹੋ ਜਿਹੇ ਮੂੰਹ ਨੇ। ਆਹ ਦੇਖੋ ਜੀ।
ਚਲੋ ਫਿਰ ਮਿਲਦੇ, ਮੈਨੂੰ ਦਰਸ਼ਨ ਕਰਾਇਓ ਮੈਨੂੰ ਵੀ Doctor ਸਾਹਿਬ ਦੇ ਨਾ। ਆ ਸਕਦਾ ਮੈਂ, ਕੋਈ ਦਿੱਕਤ ਤਾਂ ਨਹੀਂ?
ਹਾਂ ਜੀ, ਹਾਂ, ਤੁਸੀਂ
ਅਗਲੇ ਪਾਰਟ 'ਚ ਤੁਹਾਨੂੰ Doctor ਸਾਹਿਬ ਦੇ ਤੇ ਬਾਬਾ ਜੀ ਦੇ
ਮਾੜਾ ਜਿਹਾ ਦੇਖ ਕੇ ਰਹਿਣਾ, ਕਿਉਂਕਿ ਉਹ ਉੱਤੋਂ ਵੀ ਆ ਜਾਂਦਾ ਹੁੰਦਾ ਜੀ ਡੋਜ਼ ਨਾ, ਟੀਕਾ ਉੱਤੋਂ ਆ ਜਾਂਦਾ ਹੁੰਦਾ ਜੀ ਬਾਕੀ।
ਹਾਂ। ਠੀਕ। ਚਲੋ ਮੈਂ ਤਾਂ ਚੱਲਦਾ ਹੁਣ ਫਿਰ, ਹੈ ਨਾ? ਹਾਂ, ਮਿਲਦੇ ਆ ਦੁਬਾਰੇ।
ਠੀਕ ਹੈ ਜੀ।
ਹਾਂ, ਠੀਕ ਹੈ, ਓਕੇ।
बाजार में जाके कोई अच्छी नौकरी ढूंढ के तुम्हें कमाना सीख लेना चाहिए, क्योंकि अच्छे लोगों के कहने पर तुमने हमसे दोस्ती तो नहीं की, लेकिन बुरे लोगों के कहने पर तुमने हमसे दुश्मनी कर ली। और अब जब तुमने इतनी महंगी चीज पाल रखी है तो तुम्हें इसकी कीमत तो चुकानी पड़ेगी।
Sukhi Patran.